ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੇਤਾਂ ਵਿੱਚ survive ਕਰਨ ਆਏ ਹੋਏ ਆ। ਪਿੱਛੇ ਤੁਸੀਂ ਦੇਖ ਸਕਦੇ ਹੋ ਬਈ ਅੱਜ ਆਪਾਂ ਇਹ ਝੌਂਪੜੀ ਤਿਆਰ ਕਰਨੀ ਕਹਿ ਲਓ, ਜਾਂ ਇੱਕ ਜਿਹੜਾ ਕੋਠੀ ਟਾਈਪ ਹੁੰਦਾ ਨਾ, ਕੈਨੇਡਾ ਵਾਲੀਆਂ ਕੋਠੀਆਂ ਹੁੰਦੀਆਂ, ਸ਼ੇਪ ਜੀ ਹੁੰਦੀ ਆ ਉਹ, ਉਸ ਉਸ ਟਾਈਪ ਆਪਾਂ ਨਾ ਪਰਾਲੀ ਦੇ ਨਾਲ ਘਰ ਤਿਆਰ ਕਰਨਾ, survive ਕਰਨਾ। ਤੇ ਸ਼ਾਮ ਨੂੰ ਇਹਦੇ ਨਾਲ ਤੁਸੀਂ ਦੇਖੋ ਆਪਾਂ ਕੀ ਕਰਨ ਵਾਲੇ ਆ। ਪਹਿਲਾਂ ਤੁਸੀਂ ਆਹ ਦੇਖੋ, ਬਸ ਇੰਨਾ ਕੀ ਕੰਮ ਹੋਇਆ ਬਈ ਸਾਨੂੰ ਡੇਢ ਦੋ ਘੰਟੇ ਹੋਣ ਵਾਲੇ ਆਇਆਂ ਨੂੰ। ਆ ਪਤਲੀ ਪਤਲੀ ਸਟਿੱਕ ਤਿਆਰ ਕਰਕੇ ਲਿਆਏ ਸੀਗੇ, ਇਹਨਾਂ ਨੂੰ ਪਹਿਲਾਂ ਇੱਥੇ ਗੱਡਿਆ, ਫਿਰ ਬੰਨਿਆ, ਵਾਹਵਾ ਸਾਰਾ ਜਾਣੀ ਕਿ ਕੰਮ ਸੀ ਇਹਦਾ ਕਰਨ ਵਾਲਾ। ਤੇ ਤਾਂ ਹੁਣ ਆਪਾਂ ਸੂਤਲੀ ਲਾਤੀ ਆਹ, ਤੇ ਇਹਦੇ ਉੱਤੇ ਆਪਾਂ ਨਾ ਪਰਾਲੀ ਲਾਵਾਂਗੇ, ਜਿਹੜੀ ਆ ਪਰਾਲੀ ਇੱਥੇ ਵਾਧੂ। ਮੈਨੂੰ ਯਾਰ ਮੌਕਾ ਮਿਲ ਗਿਆ, ਮੈਂ ਆਹ ਵੀਡੀਓ ਤਿਆਰ ਕਰਨੀ ਸੀਗੀ, ਮੈਨੂੰ ਮੌਕਾ ਮਿਲ ਗਿਆ ਕਿ ਬਸ ਪਰਾਲੀ ਆਪਣੇ ਕੋਲੇ ਹੈਗੀ ਆ ਤੇ ਆਪਾਂ ਘਰ ਜਿਹੜਾ ਤਿਆਰ ਕਰਨਾ ਹਨਾ, ਉਹ ਆਪਾਂ ਕਰਕੇ ਤੇ ਇਹਦੇ ਵਿੱਚ ਥੋੜਾ ਬਹੁਤ ਜਾਣੀ ਕਿ ਐਂਟਰਟੇਨਮੈਂਟ ਕਰਾਂਗੇ। ਐਂਟਰਟੇਨਮੈਂਟ ਹੁਣ ਵੀ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਆਪਣੇ ਬੰਦੇ ਖਾਈ ਵੀ ਆ ਰਹੇ ਆ। ਸਾਨੂੰ ਦੋ ਘੰਟੇ ਹੋ ਗਏ ਜਿਵੇਂ ਇੱਥੇ ਆਇਆ ਨੂੰ ਬਾਈ। ਇੱਥੇ ਹੁਣ ਕੋਕ ਦੀ ਪਾਰਟੀ ਚੱਲੀ ਜਾਂਦੀ ਆ। ਤੇ ਹਲਦੀਰਾਮ ਭੁਜੀਆ ਬਾਈ ਕਿੱਧਰ ਗਿਆ ਏ? ਮੇਰਾ ਹੀ ਬਚਿਆ ਹੋਊਗਾ ਭਾਈ ਸਾਰਾ ਲਵੇਟ ਕੇ ਯਾਰ। ਇੱਥੇ ਪੰਜਾਹ ਰੁਪਏ ਵਾਲਾ ਪੈਕਟ ਲਿਆਂਦਾ ਸੀਗਾ, ਇੰਨਾ ਕੀ ਬਚਿਆ ਹਾ ਹਲਦੀਰਾਮ ਭੁਜੀਆ। ਇਹ ਹੁਣ ਮੈਂ ਵੀ ਖਾਣਾ, ਬਸ ਤੁਹਾਡੇ ਨਾਲ ਗੱਲਾਂ ਕਰਨ ਲੱਗ ਗਿਆ, ਹੁਣ ਹੀ ਟਾਈਮ ਮਿਲਿਆ। ਤੇ ਠੀਕ ਆ ਬਾਈ, ਹੁਣ ਆਪਾਂ ਬਸ ਅੱਗੇ ਕੰਮ ਫੇਰ ਸ਼ੁਰੂ ਕਰਦੇ ਆਂ। ਬਾਈ ਹੁਣ ਇਸ ਵਕਤ ਟਾਈਮ ਆ ਜਿਹੜਾ ਬਸ ਤਿੰਨ ਵੱਜ ਕੇ ਅਠਤਾਲੀ ਮਿੰਟ, ਜਾਣੀ ਕਿ ਚਾਰ ਵਜਣ ਵਿੱਚ ਬਾਰਾਂ ਮਿੰਟ ਬਾਕੀ ਰਹਿ ਗਏ ਆ। ਤੇ ਇਸ ਵਕਤ ਬਾਈ ਅਸੀਂ ਹੁਣ ਜਾਣੀ ਕਿ ਖਾਣੇ ਦਾ ਕੰਮ ਸ਼ੁਰੂ ਕੀਤਾ। ਪਹਿਲਾਂ ਤੁਸੀਂ ਇੱਥੇ ਦੇਖੋ ਬਾਈ, ਆਪਾਂ ਦੋ ਕਿਲੋ ਪਾਸਤਾ ਉਬਾਲਣਾ ਸ਼ੁਰੂ ਕਰਤਾ ਤੇ ਉਸ ਤੋਂ ਬਾਅਦ ਇਹਦੇ ਵਿੱਚ ਗੰਢੇ ਪਾਵਾਂਗੇ ਤੇ ਬਾਕੀ ਸਮਾਨ ਜਿਹੜਾ ਆਪਣਾ ਹੈਗਾ ਆਹ ਮੇਥੇ, ਦੂਜਾ ਕਹਿ ਲਓ ਕਿ ਮਸਾਲੇ ਵਗੈਰਾ, ਲੂਣ ਮਿਰਚ ਸਾਰਾ ਕੁਝ ਲਿਆਂਦਾ ਹੋਇਆ, ਇਹ ਸਾਰਾ ਆਪਾਂ ਉਹਦੇ ਵਿੱਚ ਪਾਵਾਂਗੇ। ਤੇ ਠੀਕ ਆ ਬਾਈ, ਉਹ ਆਪਣੇ ਜਿਹੜੇ ਉਹ ਮਾਸਟਰ ਸ਼ੈਫ ਹੀ ਹੁੰਦੇ ਆ ਨਾ, ਜਿਹੜੇ ਖਾਣਾ ਦਾਣਾ ਤਿਆਰ ਕਰਦੇ ਆ, ਉਹ cook cook cooking cooking master ਬਾਈ, ਉਹ ਖਾਣਾ ਦਾਣਾ ਬਣਾਊਗਾ। ਤੇ ਆ ਚੋਬਰ ਮੇਰੇ ਤੋਂ ਬਿਨਾ ਬਿਲਕੁਲ ਵੀ ਕੰਮ ਨਹੀਂ ਕਰਦੇ, ਮਾੜੀਆਂ ਸ਼ਕਲਾਂ ਦਿਖਾ ਇਹਨਾਂ ਦੀਆਂ। ਚੱਲ ਆ ਜਾ। ਤੇ ਹੁਣ ਤੁਸੀਂ ਪਹਿਲਾਂ ਆਪਾਂ ਘਰ ਚੈੱਕ ਕਰਾ ਆਪਾਂ ਬਾਈਆਂ ਨੂੰ। ਤੁਸੀਂ ਦੇਖੋ ਬਈ ਆਪਣਾ ਜਿਹੜਾ ਘਰ ਹੈ ਇੰਨਾ ਆਪਾਂ ਤਿਆਰ ਕਰਤਾ, ਬਸ ਬੈਕ ਸਾਈਡ ਰਹਿ ਗਈ ਬਣਾਉਣ ਵਾਲੀ ਤੇ ਇਸ ਜਗ੍ਹਾ ਤੇ ਆਪਾਂ ਬਾਰੀ ਬੰਦ ਕਰ ਦੇਣੀ ਆ, ਬਸ ਥੋੜਾ ਜਿਹਾ ਜਾਣੀ ਕਿ ਝਰੋਖਾ ਹੀ ਰੱਖਣਾ ਇੱਥੋਂ ਲੰਘਣ ਵਾਸਤੇ। ਤੇ ਇਸ ਵਕਤ ਤੁਸੀਂ ਘਰ ਦੇਖੋ ਬਈ ਕਿੰਨਾ ਉੱਚਾ ਆਪਾਂ ਤਿਆਰ ਕੀਤਾ ਹੈ। ਤੇ ਜੇ ਅੰਦਰ ਵੀ ਵੜੀਏ ਤੇ ਆਜੋ ਅੰਦਰ ਆ ਕੇ ਚੈੱਕ ਕਰੋ ਬਾਈ। ਇਹ ਸਿਰਫ survive ਹੈ ਅੱਜ ਦੇ ਦਿਨ ਦਾ, ਠੀਕ ਹੈ ਨਾ, ਉਸ ਤੋਂ ਜ਼ਿਆਦਾ ਕੁਝ ਵੀ ਨਹੀਂ। ਤੇ ਹੁਣ ਤੁਸੀਂ ਦੇਖੋ ਕਿੰਨਾ ਉੱਚਾ ਆਪਾਂ ਘਰ ਤਿਆਰ ਕਰਤਾ ਆਪਣਾ। ਮੇਰਾ ਸਿਰ ਸਿੱਧਾ ਇਹਦੇ ਤੇ, ਜਾਣੀ ਕਿ ਸਿੱਧਾ ਮੈਂ ਖੜਾ ਹੋ ਸਕਦਾ, ਤੇ ਜਾਣੀ ਕਿ ਪੰਜ ਫੁੱਟ ਦਸ ਇੰਚ ਤੇ ਉਸ ਤੋਂ ਉੱਤੇ ਤੁਸੀਂ ਦੇਖ ਲਓ, ਜਾਣੀ ਕਿ ਪੌਣੇ ਸੱਤ ਫੁੱਟ ਇਹ ਜਿਹੜਾ ਟੇਪਰ ਦਿੱਤੀ ਆਪਾਂ ਘਰ ਨੂੰ ਨੀਚੀ ਹੈਗੀ ਆ। ਤੇ ਇੱਧਰ ਜਿਹੜੀ ਲੰਬਾਈ ਹੈ ਇਹ ਰੱਖੀ ਹੈਗੀ ਆਪਾਂ ਸਾਢੇ ਸੱਤ ਫੁੱਟ, ਇਹਦੇ ਵਿੱਚ ਵਧੀਆ ਮੰਜੀ ਡਹਿ ਜੂਗੀ, ਉਹ ਆਪਾਂ ਡਾਵਾਂਗੇ। ਬਸ ਥੋੜਾ ਜਿਹਾ ਕਵਰ ਕਰਨ ਵਾਲਾ ਰਹਿ ਗਿਆ, ਉਹਨੂੰ ਕਵਰ ਕਰ ਲਈਏ। ਤੇ ਚਲੋ ਠੀਕ ਆ ਬਾਈ, ਹੁਣ ਤੁਹਾਡੇ ਨਾਲ ਜਿਹੜੀਆਂ ਗੱਲਾਂ ਮੇਨ ਮੇਨ ਕਰਨੀਆਂ ਉਹ ਮੈਂ ਕਰ ਲਈਆਂ ਤੇ ਹੁਣ ਫੇਰ ਕੰਮ ਤੇ ਲੱਗਦੇ ਆ। ਬਾਈ ਹੁਣ ਤੁਹਾਨੂੰ ਕਿੰਨਾ ਟਾਈਮ ਲੱਗਦਾ?
ਬਈ ਚਲੋ ਆਹ ਬੰਦਾ ਕੰਮ ਨਹੀਂ ਕਰਦਾ ਜਮਾਂ ਯਾਰ।
ਤੇ ਤੂੰ ਚੱਲ ਆ ਜਾ।
ਮੈਂ ਚਲੋ।
ਹਾਂ ਬਈ ਮਾਸਟਰ ਸ਼ੈਫ, ਤੂੰ ਆਪਦਾ ਕੰਮ ਸਾਂਭੇਗਾ? ਚਲੋ ਆ ਜਾਓ, ਚਲੋ ਓਕੇ ਆ, ਚਲੋ ਆ ਜਾਓ, ਉੱਠੋ ਯਾਰ, ਉੱਠੋ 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 ਉੱਠੋ, ਆ ਜਾ ਤੂੰ ਵੀ ਛੋਟੇ, ਆ ਜਾਓ ਕੰਮ ਕਰੀਏ।
ਉਹ ਮੇਰੀ ਗੱਲ ਮੰਨੋ ਓਏ, ਇਹਨਾਂ ਟੇਢੀ ਕਰਕੇ ਲਾ ਦੋ ਆਏ ਨੂੰ।
ਸੁਣਾ। ਤੇਰੀਆਂ ਹੀ ਮੰਨੀ ਜਾਂਦੇ।
ਢੇਸਾ ਲਿਆ ਸੀ ਤੋਂ ਪਹਿਲਾਂ।
ਤੇ ਸਹਿਲਾ ਸੀ ਤੇ ਪਹਿਲਾਂ।
ਗੁਰਵਿੰਦਰਾ ਫੜੇ ਫੜਾ।
ਆ ਦਾਤੀ ਹੈਗੀ ਐ।
ਹੁਣ ਕਰਨਾ ਫਾਟੀ ਲਾਉਣੀ
ਉਹ ਤੇਰੀ ਮਾਂ ਦੀ ਧਨੀਆ ਭਾਲਦਾ ਪੱਪੂ।
ਉਹਨਾਂ ਦਾ ਉਹ ਤੋਂ ਲਿਆ ਏ ਸਬਜੀ ਬੀਜੀ ਵੀ ਆ ਬੰਚ ਸਿੱਧੂ ਹੀ ਰੱਖਣੀ ਆ ਫਿਰ, ਜ਼ਿਆਦਾ ਰੱਖਣੀ ਤਾਂ।
ਲੰਗਰ ਨੂੰ ਤਾਂ ਰੱਖਣੀ ਆ ਬਾਈ।
ਸਿੱਧਾ ਰੱਖਣਾ ਨੰਗਲ ਨੂੰ ਨੰਗ ਆਏ। ਆਹਾ, ਇੱਧਰ ਬਾਰੀ ਬਣਾਉਣੀ ਬਣਾ ਲਾ, ਨਹੀਂ ਤਾਂ ਇੱਧਰ ਜਮਾ ਬੰਦ ਕਰਾ ਲਾ ਜਾਂ ਇੱਧਰ ਕੱਲੀ ਐਂ ਬਾਰੀ ਬਣਵਾ ਲਾ।
ਓਏ ਭੈਣ ਦਾ ਕੜ ਕੜ ਖਾਈ ਜਾਂਦਾ ਏ।
ਆ ਭਾ ਭੁੱਖ।
ਓਏ ਹੱਥ ਝੋਲੀ ਜਾਂਦਾ ਵਿੱਚ।
ਇਹ ਚ ਨਾ ਮਾਰੀ ਤੇ
ਹਾਂ, ਮੈਂ ਕਹਿ ਨਹੀਂ ਲੱਗਿਆ ਸੀ।
ਇਹਨੂੰ ਕਹਦੇ ਕੱਚੀ ਨਾ ਖਾ।
ਕੱਚੀ ਨਾ ਖਾ, ਢਿੱਡ ਦੁਖੂ।
ਉਹ ਕੱਚੀ ਨਾ ਖਾ, ਢਿੱਡ ਦੁਖੂ ਪੁੱਤ। ਉਹ ਸਾਲਿਓ, ਓਏ ਓਏ ਸਾਲਿਓ, ਓਏ ਮੇਥੀ ਮਾਂ ਦੀ ਬਾਬੇ ਦੇ ਲੱਗੀ ਵੀ ਆ ਵੇ ਇੱਥੇ।
ਜੁੱਦਾ ਹੀ ਕਿਹੜਾ ਕਹੀ ਜਾਂਦੇ ਆ। ਮੇਥੀ ਤੈਨੂੰ ਚੰਗੀ ਦੇ ਦੂ ਉਹ ਮੇਥੀ।
ਭੈਣ ਦਾ ਸਾਲਾ ਟੱਕ ਕੇ ਬਹਿ ਜਾ, ਤੈਨੂੰ ਬਾਹਲੀ ਚੌੜ ਛੜੀ ਨਹੀਂ ਮਾਰਦਾ।
ਤਾਂ ਨਾ ਦੇਸਾਂ ਮਾਰੀ।
ਭੈਣ ਤੇਰਾ ਖਾਨ ਸੁਰਿਆ ਵਹਿੰਦਾ ਹੀ ਆ ਗਿਆ।
ਐਂ ਨੀ ਛੱਡ, ਵਿੱਚ ਛੱਡ ਦੇ। ਆਹ ਸਮੈਲ ਆਉਂਦੇ ਸੀਗੇ, ਉਹ ਆਵਾਜ਼ ਕਹਿੰਦੀ।
ਓਏ ਮੜੀ ਛੱਡੀ ਛੱਡੀ ਮੜੀ
ਜੁਗਨੂ ਆ ਦਾ।
ਬੱਲ ਲੈ ਲਿਆ ਕੰਮ, ਦਸ ਕੁ
ਲੈ ਲੈ।
ਉਹ ਉਹ ਦੇ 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 ਮੜੇ ਛੱਡੀ।
ਮਿੰਟ ਲੱਗਦੇ ਆ। ਬਿਮਾਰੀ ਦਾ ਘਰ ਆ ਜਿਹੜਾ ਤੇਰਾ ਫੁੱਫੜ ਫਿਰਦਾ ਉੱਤੇ।
ਭੈਣ ਦਾ ਲੋੜ ਇਹਦਾ ਵੇਖੀ ਖਾਂਦੇ ਭੈਣ ਦੇ ਯਾਰ।
ਹਰ ਵੀਡੀਓ ਵੀਡੀਓ ਵੀਡੀਓ।
ਆ ਫੁੱਦੂ। ਆਹ ਕੰਮ ਵੀਡੀਓ ਵਾਲੇ ਵੀ ਕਹਿਣਗੇ ਆਹ ਤਾਂ ਨਾ ਕਰੋ। ਉਹ ਫੁੱਦੂ ਦਾ ਲੈ।
ਲਗੜੋ।
ਤਣਗਾ ਤਣਗਾ ਟਮਾਟਰ ਪੱਪੂ ਦੀ ਗੱਲ ਮੰਨ ਲੈ ਜਾ ਪੱਪੂ ਕਿਹੜਾ ਪਾ ਲੈ।
ਹਾਂ, ਆਹ ਮੇਰੀ ਸੁਣ ਲੈ ਗੱਲ, ਮੈਂ ਆਹ ਜਿਹੜੀ ਪਰਾਲੀ ਲਾਉਣਾ, ਤੁਸੀਂ ਪਤਾ ਕੀ ਕਰੋ, ਇੱਧਰਲੀ ਸਾਈਡ ਵਾਲਾ ਸਾਰਾ ਏਰੀਆ ਖਿੱਚ ਦਿਓ, ਖੁਰਚ ਦਿਓ, ਕਿਉਂਕਿ ਅੱਗ ਇੱਥੇ ਹੀ ਰਹਿਣੀ ਚਾਹੀਦੀ ਹੈ, ਵਧਣੀ ਨਹੀਂ ਚਾਹੀਦੀ।
ਓਕੇ।
ਹਾਂ, ਮੂਹਰਲਾ ਸਿਸਟਮ ਉਹ ਮੈਂ ਬਣਾ ਲੈਣਾ, ਤੇ ਮਗਰੋਂ ਮਗਰੋਂ ਸਾਰਾ ਖੁਰਚ ਦਿਓ, ਪੰਜ ਪੰਜ ਫੁੱਟ ਤਾਈਂ ਖੁਰਚ ਲਓ।
तो भाई ये हमारी झोपड़ी है, वो तैयार हो चुकी है। और तो
ਹਾਂ, ਕਰ ਲਾ ਕਰਾਂ ਤਾਂ ਇਹਨੇ ਬੰਨੇ ਜਿਹੜੇ ਕਰਨੇ ਆ ਹੁਣ।
तो भाई ये तो छोटी सी लग रही है यार पहले से, है ना? ये देखो,
ਹੂੰ,
यहाँ पर टपाटप वाला काम हो सकता और ये भाई यहाँ पर टपाटप वाला काम हो सकता है।
ਅੜੀ ਆਏ ਨਹੀਂ ਬੁੱਗੇ
भाई कहाँ पटना नहीं भाई गुरविंदर,
ਆਹ ਥਾਂ ਨਹੀਂ ਪਟਣਾ ਆ।
ਉਹ ਦਾਤੀ ਲੈ ਕੇ ਖਰਚ ਦੇ ਬਾਲਾ ਹੀ ਆ ਤਾਂ।
ਤਾਂ ਹੀ
ਅੱਠ ਨੌ ਵਜੇ ਘਰੇ ਚੱਲਾਂਗੇ।
ਸਹੀ ਗੱਲ ਆ,
ਭਾਬੀ ਦੇ ਹੋਰ ਖੇਡਾਂਗੇ। ਮਤਲਬ ਬਈ ਆਈਡੀਆ ਮੇਰਾ, ਬਈ ਆਈਡੀਆ ਜਿਵੇਂ ਮੇਰਾ ਜਮਾ
ਟੰਡ ਪੈੜ ਕਰ।
ਵੀਹਾਂ ਦੀ ਤਾਸ਼ ਵੇ।
ਸਹੀ ਆਏ
ਜਦੋਂ ਆਪਾਂ ਘਰੇ ਜਾਣਾ ਹੋਇਆ ਉਦੋਂ ਬਾਹਰ ਆ ਕੇ ਲਿਆਵਾਂਗੇ।
ਕੀ ਵੀਹਾਂ ਦੀ ਤਾਸ਼ ਹੀ ਆ ਭੈਣ ਦੀ ਇੱਕ।
ਇਹ ਮਰਜ਼ੀ ਕਰ ਲਓ।
ਇਹ ਬਸਾਣਾ ਕਿ ਨੌ ਸੱਤ ਨੌ ਵਜੇ ਸਾਣਾ ਕਿ
ਚੱਲ ਮੈਂ ਪੈਣਾ ਹੁੰਦਾ ਹੈਗਾ।
ਤੂੰ ਕਿੰਨੇ ਵਜੇ ਪੈਣਾ? ਚੱਲ ਸੱਤ ਕੁ ਵਜੇ ਛਾੜ ਲਾ।
ਬੜੀਆ ਫਾਹਾ ਵੜਾ ਬਈ ਆਪਨੇ,
ਹੂੰ, ਬੜੀਆ ਫਾਹਾ ਬੜਾ
ਮਕਰੋਨੀ ਦਿਖਾ।
ਬਹੁਤ ਵਧੀਆ ਫਾਹਾ ਵੱਢਿਆ।
ਆ ਗਏ, ਆ ਗਏ।
ਗੜੀਆਂ ਉੱਤੋਂ ਹੀ ਤੇਲ ਨਹੀਂ ਪਾਉਣਾ ਜੀ ਸਾਲਿਆ।
ਕਦੋਂ ਪਾਇਆ ਤੂੰ ਤੇਲ? ਤੇ ਘਟ ਗਿਆ ਸੀ। ਇਹਦੇ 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 ਵਿੱਚ ਨਾ ਲੱਗ। ਉਹ ਤੇਲ ਹੈ ਨਹੀਂ ਸੀ।
ਉਹ ਤੈਨੂੰ ਆ ਗਿਆ
ਤੇਲ ਥੋੜਾ ਘਟ ਗਿਆ ਸੀਗਾ।
ਢੱਕਣ ਦਾ ਦੇ।
ਚੈੱਕ ਕਰ ਖੰਬੜਾ ਖਾ ਕੇ, ਤੂੰ ਚੈੱਕ ਕਰ ਸ਼ੁਰਾ ਖਾ ਖਾ।
ਫੋਕੀ ਆਏ।
ਇਹਨੂੰ ਪੁੱਛਣਾ ਕੀ ਕਾਹਦੀ ਕਮੀ ਹੈ?
ਸਹੀ ਸੀ ਦੱਸੀ। ਨੂਨ ਦੀ ਲੱਗ ਗਈ।
ਉਹਦਾ ਉਂਗਲਾਂ ਚੱਟੀ ਜਾਂਦਾ ਭੈਣ, ਕਹਿੰਦਾ ਕਾਹਦੀ ਕਮੀ ਆ।
ਠੀਕ ਹੈ, ਤੂੰ ਦੱਸੀ।
ਚਾਲੇ ਵਜੇ ਕਰ ਯਾਰ। ਹਟ ਜਾ ਯਾਰ।
ਉਹ ਖੜਿਆ ਯਾਰ।
ਚੱਲ ਯਾਰ ਖਾ ਕੇ ਦੱਸੋ, ਤੂੰ ਦੱਸੀ ਸ਼ਰਾ ਆਈ ਭੱਜ ਕੇ ਨੇੜੇ ਆ ਜਾ, ਕੋਈ ਨਹੀਂ ਖਾ ਕੇ ਦਿਖਾ ਦੇ। ਦੇਖੋ ਕਿਵੇਂ ਲੱਗਦੀ ਆ, ਖਾ ਕੇ ਦੇਖ।
ਕਾਹੇ ਜੀ ਨਹੀਂ ਕਮੀ ਦੋਨਾਂ ਕਾਹੇ ਦੀ ਕੋਈ ਆ।
ਜਮਾ ਹੱਟ ਵਾਲੀ,
ਚੱਕ ਲੈ ਚੱਕ। ਹੈ
ਜਮਾ ਓਕੇ ਆ ਯਾਰ।
ਜਮਾ ਹੱਟ।
ਜਮਾ ਸੈੱਟ ਹੈ,
ਨੂਨ ਦੀ ਵੀ।
ਓਪਨ ਓਕੇ ਆ।
ਪੱਕੀ ਗੱਲ ਹੈ।
ਬਾਕੀ ਬਾਕੀ ਤੁਸੀਂ ਦੇਖ ਲਓ।
ਉਹ ਕੀ ਆਉਂਦਾ ਏ?
ਹੂੰ ਜਮਾ ਸਹੀ ਆ, ਜਮਾ ਸਹੀ ਬਣਿਆ।
ਬਾ ਓਕੇ।
ਯਾਰ ਦਲਜੀਤ ਰਾਤ ਨੂੰ ਕੌਣ ਦਊ ਤੈਨੂੰ ਉੱਥੇ,
ਓਏ ਆਪਾਂ ਬਦਲ ਜਦੋਂ ਹੁਣ ਆਉਣਾ ਹੋਇਆ ਤਾਂ ਦੀ ਡੱਬੀ ਲਿਆਵਾਂਗੇ।
ਚੁਕਾ ਦੇ ਯਾਰ ਮੰਜੀ।
ਕਿੱਥੇ ਲੈਣੀ ਆ?
ਜਿਵੇਂ ਮਰਜ਼ੀ ਕਰ ਦੇ।
ਇੱਥੇ ਅੰਦਰ ਨਹੀਂ, ਨੇੜੇ ਕਰ।
ਅੰਦਰ ਨਹੀਂ ਲਿਆਣੀ, ਊਂ ਨੇੜੇ ਜੇ ਕਰ ਲੈ। ਇਧਰ ਸਾਈਡ ਤੇ,
ਆਪਣੇ ਬੈਠੇ ਸਰਕਾਰੀ ਕੌਣ ਲਿਆਊ?
ਇਧਰੋਂ ਕਰ। ਬਸ ਸਹੀ ਹੈ, ਇੱਥੇ ਸਹੀ ਹੈ।
ਮੈਂ ਤਾਂ ਨਾ ਇੱਥੇ ਲਾਉਂਦਾ, ਇੱਧਰਲੇ ਪਾਸੇ ਕਰਕੇ ਚੱਲ ਰਹਿਣ ਦੇ।
ਇਧਰ ਆ ਤਾਰਾਂ ਦੀਆਂ।
ਇਸ ਵਕਤ ਬਾਈ ਤੁਸੀਂ ਦੇਖ ਸਕਦੇ ਹੋ ਸਾਢੇ ਪੰਜ ਵਜੇ ਦਾ ਟਾਈਮ ਹੋ ਚੁੱਕਿਆ ਤੇ ਆਪਣਾ ਜਿਹੜਾ ਬਾਈ ਉਹ ਖਾਣੇ ਦਾਣੇ ਵਾਲਾ ਕੰਮ ਸੀਗਾ ਓਕੇ ਹੋ ਗਿਆ। ਅਸੀਂ ਮਕਰੋਨੀ ਤਿਆਰ ਕਰ ਲਈ ਸੀਗੀ, ਤੁਸੀਂ ਦੇਖਿਆ ਆਪਣੇ ਬੰਦੇ ਨੇ ਬਹਿ ਕੇ ਖਾਧੀ ਤੇ ਨਾਲ ਉਹਨਾਂ ਦੇ ਮੈਂ ਵੀ ਖਾਧੀ ਆ, ਤੇ ਇੱਕ ਆਪਣਾ ਬੰਦਾ ਹੋਵੇ ਕੰਮ ਤੇ ਲੱਗਿਆ ਪਿਆ। ਬਾਕੀ ਆਪਣੇ ਦੋ ਬੰਦੇ ਬਾਈ ਆਪਦੇ ਕੰਮ ਲਈ ਡਿਸਕਸ ਕਰੀ ਜਾਂਦੇ ਅੰਦਰ ਬੈਠੇ। ਤਾਂ ਭਾਈ ਆਪਣਾ ਜੁਗਾੜ ਦੇਖੋ ਕਿੰਨਾ ਘੈਂਟ ਤਿਆਰ ਹੋਇਆ। ਤੁਸੀਂ ਦੇਖਿਆ ਬਾਈ ਇਸ ਘਰ ਨੂੰ ਤਿਆਰ ਕਰਨਾ ਤੇ ਸਾਡੀ ਕਿੰਨੀ ਮਿਹਨਤ ਲੱਗੀ ਹਨਾ। ਤੇ ਹੁਣ ਲਾਸਟ ਵਿੱਚ ਆਪਾਂ ਇਹਨੂੰ ਮਚਾਉਣਾ ਰਾਤ ਨੂੰ। ਹਜੇ ਆਪਾਂ ਇੱਥੇ ਰੁਕਾਂਗੇ ਬਾਈ, ਰੁਕੇ ਹੋਏ ਆ। ਜਿਵੇਂ ਤੁਸੀਂ ਦੇਖ ਸਕਦੇ ਆ ਬਾਈ ਆਪਣੀ ਆਹ ਮੰਜੀ ਲਿਆਂਦੀ ਹੋਈ ਆ, ਇਹਦੇ ਤੇ ਬਸ ਪੈ ਬਹਿ ਕੇ ਆਪਾਂ ਮਗਰੋ ਆਹ ਮਗਰੋਨੀ ਵੀ ਕਹਿ ਦਿੰਦੇ ਆ ਅਸੀਂ, ਤੇ ਵੈਸੇ ਇਹਨੂੰ ਪਾਸਤਾ ਵੀ ਆਉਂਦੇ ਆ। ਆਪਾਂ ਇਹਨੂੰ ਹੁਣ ਲਾਸਟ ਵਿੱਚ ਜਿਵੇਂ ਤੁਹਾਨੂੰ ਦੱਸਿਆ ਵੀ ਅੱਗ ਲਾਉਣੀ ਆ, ਆਪਾਂ ਇਹਨੂੰ ਲਾਉਣੀ ਹੈਗੀ ਆ ਅੱਗ। ਤੇ ਚਾਰੇ ਪਾਸੋਂ ਆਪਾਂ ਪਰਾਲੀ ਹਟਾ ਲਈ ਆ ਤਾਂ ਕਿ ਜਿਹੜੀ ਹੋਰ ਪਰਾਲੀ ਹੈ ਜਾਣੀ ਕਿ ਪੂਰੇ ਖੇਤ ਨੂੰ ਅੱਗ ਨਾ ਲੱਗੇ। ਇੱਧਰ ਜਿਵੇਂ ਅੱਗ ਲੱਗੀ ਹੋਈ ਆ ਨਾ, ਹੁਣ ਅੱਗ ਲਾ ਹੀ ਦਿੰਦੇ ਆ ਕਈ ਕਿਸਾਨ, ਕਈ ਕਿਸਾਨ ਵਾਹ ਦਿੰਦੇ ਆ, ਕਈ ਕਿਸਾਨ ਅੱਗ ਲਾ ਦਿੰਦੇ। ਚੱਲ ਇਹਨਾਂ ਦਾ ਆਪਦਾ ਮੈਟਰ ਆ ਹਨਾ, ਜਿਵੇਂ ਮਰਜ਼ੀ ਇਹਨਾਂ ਨੇ ਬੀਜਣੀ ਹੋਵੇ ਇਹਨਾਂ ਦੀ ਮਰਜ਼ੀ ਆ। ਯਾਨੀ ਕਿ ਆਪਾਂ ਧਿਆਨ ਰੱਖਣਾ ਬਈ ਆਪਾਂ ਸਿਰਫ ਇਸੇ ਝੌਂਪੜੀ ਨੂੰ ਮਚਾਉਣਾ ਹੈ ਤੇ ਆਪਾਂ ਜ਼ਿਆਦਾ ਅੱਗ ਜਾਣੀ ਕਿ ਖੇਤ ਨੂੰ ਨਹੀਂ ਲੱਗਣੀ ਚਾਹੀਦੀ। ਇਸ ਕਰਕੇ ਆਪਾਂ ਚਾਰੇ ਪਾਸਿਓਂ ਸਫਾਈ ਕਰ ਲਈ ਆ। ਹਜੇ ਆਪਾਂ ਬਈ ਹੋਰ ਟਾਈਮ ਇੱਥੇ ਬਿਤਾਵਾਂਗੇ, ਯਾਨੀ ਕਿ ਯਾਨੀ ਕਿ ਹੁਣ ਸਾਢੇ ਪੰਜ ਹੀ ਹੋਏ ਆ ਹਨਾ, ਤੁਹਾਨੂੰ ਦੱਸਿਆ ਹਾਂ ਸਾਢੇ ਪੰਜ ਹੀ ਹੋਏ ਆ। ਵੈਸੇ ਸਾਡਾ ਇਰਾਦਾ ਤਾਂ ਯਾਰ ਕੁਝ ਹੋਰ ਸੀਗਾ ਕਿ ਇਹਦੇ ਵਿੱਚ ਪਟਾਕੇ ਪੂਕੇ। ਹੈਂ ਕੀ ਕਹਿ ਰਿਹਾ? ਤੈਥੋਂ ਹੋਰ ਕੰਮ ਨਹੀਂ ਹੁੰਦਾ? ਚੱਲ ਕੋਈ ਨਹੀਂ। ਉਹ ਬਾਈ ਕਹਿੰਦਾ ਕਿ ਬਾਈ ਮੈਂ ਥੱਕ ਗਿਆ ਹੋਣਾ, ਚੱਲ ਕੋਈ ਨਹੀਂ, ਉਹ ਥੋੜਾ ਬਚਿਆ ਉਹ ਕਰ ਲਾਂਗੇ, ਬਾਕੀ ਸਾਰਾ ਕੰਮ। ਓਏ ਐਂ ਕਰ ਪਾਸਤਾ ਖਾ ਲੈ ਜਿਹੜਾ ਬਚਿਆ। ਕਿਉਂ ਕੀ ਗੱਲ ਬਾਈ, ਅਸੀਂ ਨਾ ਯਾਰ ਕੜਾਹੀ ਭਰ ਕੇ ਪਾਸਤੇ ਤਿਆਰ ਕੀਤੀ, ਤੁਸੀਂ ਦੇਖੀ ਹੋਣੀ ਆ ਪਹਿਲਾਂ ਵੀਡੀਓ ਤੁਹਾਨੂੰ ਦਿਖਾਈ ਉਹ ਕਲਿੱਪ, ਪੂਰੀ ਐਂ ਕੜਾਹੀ ਭਰੀ ਵੀ ਸੀ ਤੇ ਬੰਦੇ ਤੋਂ ਖਾਧੀ ਨਹੀਂ ਗਈ ਗੀ। ਆਹ ਵੱਧ ਗਈ ਆ ਹੁਣ, ਸਾਰਿਆਂ ਦਾ ਨੱਕ ਹੋਇਆ ਪਿਆ, ਬਸ ਇੰਨੀ ਕਿ ਆਹ ਹੀ ਨਹੀਂ ਖਾਧੀ ਜਾਂਦੀ ਗੀ।
ਹਾਂ, ਹੌਲੀ ਹੌਲੀ ਖਾ ਲਾਂਗੇ, ਥੋੜੀ ਜਿਹੀ ਮੈਂ ਹੋਰ ਖਾਊਂਗਾ, ਮੇਰਾ ਜੀ ਕਰਦਾ ਬਾਈ। ਇਸ ਵਕਤ ਤੁਸੀਂ ਮੈਨੂੰ ਆਪਣੀਆਂ ਜਿਹੜੀਆਂ ਲਾਈਟਾਂ ਹੁੰਦੀਆਂ ਉਹਨਾਂ ਦੇ ਚਾਨਣ ਵਿੱਚ ਦੇਖ ਰਹੇ ਆ ਤੇ ਟਾਈਮ ਜੇ ਤੁਹਾਨੂੰ ਦੱਸਾਂ ਨਾ ਸਾਢੇ ਸੱਤ ਵਜੇ ਦਾ ਹੋ ਚੁੱਕਿਆ। ਆਜੋ ਇੱਧਰਲੀ ਸਾਈਡ ਦੇਖੋ ਬਾਈ, ਪੂਰਾ ਹਨੇਰਾ ਹੋ ਚੁੱਕਿਆ ਬਾਈ। ਜੇ ਆਪਾਂ ਇੱਧਰਲੀ ਸਾਈਡ ਕੈਮਰਾ ਘੁਮਾ ਕੇ ਦੇਖੋ ਬਾਈ, ਕੋਈ ਨਹੀਂ ਦਿੰਦਾ। ਤੁਹਾਨੂੰ ਪਤਾ ਹੀ ਆ ਜਿਹੜੇ ਦਿਨ ਆ ਬਹੁਤ ਛੋਟੇ ਹੋਏ ਵੇ ਆ, ਅੰਧੇਰਾ ਬਹੁਤ ਛੇਤੀ ਹੋ ਜਾਂਦਾ, ਰਾਤ ਬਹੁਤ ਛੇਤੀ ਹੋ ਜਾਂਦੀ ਆ। ਤੇ ਇਸ ਵਕਤ ਥੋੜਾ ਜਿਹਾ ਆਪਾਂ ਹੋਰ ਆਪਾਂ ਐਂਟਰਟੇਨਮੈਂਟ ਕਰਨਾ ਯਾਰ, ਮਿਹਨਤ ਕੀਤੀ ਆ, ਸਾਰਾ ਦਿਨ ਲੱਗ ਗਿਆ ਕੰਮ ਕਰਨ ਤੇ ਹਨਾ। ਤੇ ਇਸ ਵਕਤ ਇੱਥੇ ਆਪਾਂ ਲੱਕੜਾਂ ਦੇ ਕੇ ਆਏ ਆ ਤੇ ਆਪਾਂ ਕਰਨਾ ਕੀ ਹੈ, ਇੱਥੇ ਲੱਕੜਾਂ ਆਪਾਂ ਇਸ ਤਰੀਕੇ ਨਾਲ ਖੜੀਆਂ ਕਰਕੇ ਅੱਗ ਬਾਲ ਲੈਣੀ ਹੈ, ਯਾਨੀ ਕਿ ਮਸਤ ਮਾਹੌਲ ਜਿਹਾ ਬਣਾਉਣਾ। ਇੱਥੇ ਆਪਣਾ ਇੱਕ ਬਾਈ ਆਇਆ ਹੋਇਆ ਆਪਣੇ ਵਿੱਚ ਨਾ ਟੀਮ ਦੇ ਵਿੱਚ, ਕਿਹੜਾ ਮੁੰਡਾ, ਉਹਦੇ ਫਾਦਰ ਸਾਹਿਬ ਆਏ ਹੋਏ ਆ ਤੇ ਉਹ ਵੀ ਆਪਣੇ ਨਾਲ ਹੁਣ ਤਾਸ਼ ਕੁੱਟਣ ਨੂੰ ਕਹਿੰਦਾ ਮੈਂ ਤੁਹਾਡੇ ਨਾਲ ਚੱਲਦਾ। ਅਸੀਂ ਇੱਥੇ ਥੋੜਾ ਜਿਹਾ ਟਾਈਮ ਤਾਸ਼ ਖੇਡਾਂਗੇ ਤੇ ਉਸ ਤੋਂ ਬਾਅਦ ਆ ਹੁਣੇ ਹੁਣੇ ਆਪਾਂ ਅੱਗ ਵੀ ਮਚਾ ਲੈਣੀ ਹੈ, ਯਾਨੀ ਕਿ ਅੱਧਾ ਘੰਟਾ ਇੱਥੇ ਬਿਤਾਉਣ ਤੋਂ ਬਾਅਦ ਆਪਾਂ ਜਿਹੜਾ ਫਾਈਨਲ ਕੰਮ ਕਰਨਾ, ਇਹਨੂੰ ਅੱਗ ਲਾਉਣੀ ਆ ਹਨਾ, ਉਹ ਕੰਮ ਆਪਾਂ ਲਾਸਟ ਵਿੱਚ ਕਰ ਦਿਆਂਗੇ। ਉਹਦੇ ਤੇ ਕੀ ਆ ਹਨਾ, ਆਪਾਂ ਜਦੋਂ ਅੱਗ ਲਾਤੀ ਤੇ ਆਪਣੀ ਸਾਰੀ ਮਿਹਨਤ ਜਿਹੜੀ ਫਿਨਿਸ਼ ਹੋ ਜਾਣੀ, ਜਾਣੀ ਕਿ ਆਪਣੀ ਵੀਡੀਓ ਤਿਆਰ ਹੋ ਜਾਣੀ ਹੈ, ਘੈਂਟ ਵੀਡੀਓ, ਜਾਣੀ ਕਿ ਇੱਕ ਦਿਨ ਦਾ ਪੂਰਾ survive ਹਨਾ, ਜਾਂ ਕਹਿ ਲਓ ਚੈਲੰਜ। ਬਾਈ ਇਹ ਬੰਦੇ ਹਜੇ ਆਪਣੀ ਤਾਸ਼ ਖੇਲਣਗੇ ਤੇ ਆਪਾਂ ਜਿਹੜਾ ਕੰਮ ਕਰਨਾ ਨੈਕਸਟ ਉਹ ਕਰਦੇ ਆ। ਆਪਾਂ ਤਿੰਨ ਚੀਜ਼ਾਂ ਲੈ ਕੇ ਆਏ ਆ, ਆਹ ਲੋਹੇ ਦੀ ਪੈਪ ਆ, ਆਹ ਲੱਕੜ ਦੀਆਂ ਦੋ ਲੱਕੜ ਦਸਤੇ ਆ, ਇਹਨਾਂ ਦੇ ਉੱਤੇ ਆਪਾਂ ਨਾ ਕੱਪੜੇ ਲਾਵਾਂਗੇ, ਕੱਪੜੇ ਲਾ ਕੇ ਉੱਤੇ ਡੀਜ਼ਲ ਲਾਵਾਂਗੇ ਤੇ ਉਹਦੇ ਨਾਲ ਆਪਣੀਆਂ ਮਸਾਲਾਂ ਤਿਆਰ ਹੋ ਜਾਣਗੀਆਂ। ਮਸਾਲ ਜਿਹੜੀ ਤੁਹਾਨੂੰ ਪਤਾ ਹੈ ਐਂ ਚਾਨਣ ਕਰਨ ਵਾਸਤੇ ਫਿਲਮਾਂ ਦੇ ਵਿੱਚ ਦਿਖਾਈ ਜਾਂਦੀ ਹੈ, ਉਹ ਵੀ ਕੰਮ ਆਪਾਂ ਇਹਦੇ ਨਾਲ ਹੁਣ ਕਰਨਾ ਹੈ। ਬਸ ਠੀਕ ਆ, ਵੈਰੀ ਗੁੱਡ, ਓਕੇ ਆ, ਚੱਲ ਪਈ। ਐਂ ਟੇਢੀਆਂ ਕਰ ਲਓ ਸ਼ੁਰੂ ਓਏ, ਠੀਕ ਹੈ, ਐਂ ਟੇਢੀਆਂ ਕਰ ਲਓ ਫਿਰ, ਹਾਂ ਮਾੜਾ ਜਿਹਾ ਅੱਗ ਵੱਧ ਜੂਗੀ। ਬਸ ਠੀਕ ਆ, ਟੇਢੀ ਕਰ ਲੈ ਜਾਂ ਤੂੰ ਆ, ਵਧੀਆ ਚੱਲ ਪੈਣੀ ਆ, ਵਧੀਆ ਚੱਲ ਪਈ ਏ, ਬਹੁਤ ਵਧੀਆ ਚੱਲੀ ਆ ਏ।
ਤੂੰ ਵੀ ਐਂ ਕਰ ਲੈ।
ਭਾਈ ਬਾਹਰ ਆ ਜਾ, ਉਹ ਬਾਹਰ, ਉਹ ਬਾਹਰ ਆ ਜਾ।
ਐ ਸਾਰੇ ਇਕੱਠੀਆਂ ਹੀ ਕਰ ਓਏ। ਓਏ ਬਾਹਰ ਆ।
ਤੁਸੀਂ ਦੇਖਿਆ ਬਈ ਆਪਾਂ ਜਦੋਂ ਘਰ ਨੂੰ ਅੱਗ ਲਾਈ, ਇੱਕਦਮ ਹੀ ਅੱਗ ਪੈ ਗਈ ਬਾਈ, ਸਾਰਾ ਇੱਕਦਮ ਹੀ ਮੱਚ ਗਿਆ। ਉਹ ਤੁਹਾਨੂੰ ਪਤਾ ਪਰਾਲੀ ਸੀਗੀ, ਸੁੱਕੀ ਸੀਗੀ ਤੇ ਮੱਚ ਗਿਆ ਨਾ। ਇਸ ਵਕਤ ਤਾਂ ਮਸਾਲ ਵੀ ਹੈ ਨਾ ਬੁਝ ਗਈ ਹੈ, ਇਹਨੂੰ ਆਪਾਂ ਥੱਲੇ ਰੱਖ ਦਿੰਦੇ ਆ। ਤੇ ਉਮੀਦ ਕਰਦਾ ਦੋਸਤੋ ਅੱਜ ਦਾ ਜਿਹੜਾ ਚੈਲੰਜ ਵੀਡੀਓ ਕਹਿ ਲਓ ਜਾਂ survive ਵੀਡੀਓ ਕਹਿ ਲਓ, ਆਪਣੇ ਚੈਨਲ ਤੇ ਪਹਿਲੀ ਵੀਡੀਓ ਹੈ ਤੇ ਵਧੀਆ ਕੰਮ ਕੀਤਾ ਮੇਰੀ ਟੀਮ ਨੇ। ਤੇ ਤੁਹਾਨੂੰ ਕਿਵੇਂ ਲੱਗਿਆ ਬਾਈ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਜੇ ਤੁਹਾਨੂੰ ਬਾਈ ਇਹ ਕੰਮ ਵਧੀਆ ਲੱਗਦਾ ਕਮੈਂਟ ਕਰ ਸਕਦੇ ਹੋ, ਕਿਸ ਤਰੀਕੇ ਦਾ ਆਪਾਂ ਨੂੰ ਚੈਲੰਜ ਵੀਡੀਓ ਜਾਂ survive ਵੀਡੀਓ ਕਰਨੀ ਚਾਹੀਦੀ ਹੈ, ਕਮੈਂਟ ਕਰ ਸਕਦੇ ਹੋ ਤੁਸੀਂ। ਤੇ ਹਾਂ, ਜੇ ਤੁਸੀਂ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਕੰਮ ਹੁਣੇ ਕਰ ਲਿਓ, ਠੀਕ ਹੈ। ਚਲੋ ਠੀਕ ਹੈ ਬਾਈ, ਹੁਣ ਤੁਹਾਨੂੰ ਮਿਲੂੰਗਾ ਇੱਕ ਨੈਕਸਟ ਵੀਡੀਓ ਵਿੱਚ, ਤਬ ਤੱਕ ਲਈ ਬਾਏ ਬਾਏ।